ਵਿੱਚ ਬੀਤੇ ਦਿਨ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਨੇ ਆਪਣੀ ਜਾਨ ਗਵਾ ਬੈਠੇ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਪਠਾਨਕੋਟ ਦੇ ਵਿੱਚ ਪੰਜਾਬ ਪੁਲਿਸ, ਹਿਮਾਚਲ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝਾ ਆਪਰੇਸ਼ਨ ਦੌਰਾਨ ਪਠਾਨਕੋਟ ਦੇ ਨਾਲ ਲੱਗਦੇ ਹਿਮਾਚਲ ਦੇ ਛੰਨੀ ਬੇਲੀ, ਮਾਜਰਾ ਅਤੇ ਭਦਰੋਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਬਣ ਰਹੀ ਜ਼ਹਿਰੀਲੀ ਸ਼ਰਾਬ ਨੂੰ ਨਸ਼ਟ ਕੀਤਾ ਹੈ। ਕੱਚੀ ਸ਼ਰਾਬ ਦੇ ਵੱਡੀ ਗਿਣਤੀ ਦੇ ਵਿੱਚ ਭਰੇ ਡਰਮ ਵੀ ਬਰਾਮਦ ਕੀਤੇ ਗਏ ਨੇ। ਪਠਾਨਕੋਟ ਦੇ ਨਜ਼ਦੀਕ ਪੈਂਦੇ ਤੇ ਇਸੇ ਤੇ ਹੀ ਸਾਡੇ ਸਹਿਯੋਗੀ ਵਰੁਣ ਜੁੜੇ ਹੋਏ ਨੇ ਸਾਡੇ ਨਾਲ। ਵਰੁਣ, ਜਿਸ ਤਰੀਕੇ ਦੇ ਨਾਲ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਇਹ ਸਖਤੀ ਦਿਖਾਈ ਜਾ ਰਹੀ ਹੈ ਤੇ ਇਹਨਾਂ ਨੂੰ ਨਸ਼ਟ ਕੀਤਾ ਗਿਆ ਹੈ, ਕੀ ਲੱਗ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਨਕੇਲ ਕਸੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਉੱਪਰ?
ਆ ਮੈਡਮ, ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨ ਕੱਲ ਸ਼ਾਮ ਨੂੰ ਜਿਹੜਾ ਹੈ ਪੰਜਾਬ ਪੁਲਿਸ, ਹਿਮਾਚਲ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਜਿਹੜਾ ਹੈ ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਉੱਥੇ ਰੇਡ ਛੰਨੀ ਬੇਲੀ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ, ਜਿਹਨੂੰ ਆਪਾਂ ਪੰਜਾਬੀ 'ਚ ਲਾਹਣ ਕਹੀਏ, ਤੇ ਨਾਲ ਪੈਂਤੀ ਡਰਮ ਜਿਹੜੇ ਆ ਕੈਮੀਕਲ ਦੇ ਬਰਾਮਦ ਕੀਤੇ ਗਏ ਸੀ। ਜੋ ਜੋ ਜਦੋਂ ਐਕਸਾਈਜ਼ ਵਿਭਾਗ ਵੱਲੋਂ ਉਹਨਾਂ ਦੇ ਬਿੱਲ ਬਾਰੇ ਪੁੱਛਿਆ ਗਿਆ ਕਿ ਕਿੱਥੋਂ ਲੈ ਕੇ ਆਏ, ਉਹ ਕਹਿੰਦੇ ਕਿ ਆਪਾਂ ਬਿਹਾਰ ਜਾਂ ਯੂਪੀ ਤੋਂ ਲੈ ਕੇ ਆਏ, ਪਰ ਉਹ ਬਿੱਲ ਨਹੀਂ ਦੱਸ ਸਕਦੇ। ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਜਿੰਨੇ ਵੀ ਇਲੀਗਲ ਸ਼ਰਾਬ ਸੀ ਉਦੋਂ ਪੈਂਤੀ ਡਰਮ 'ਚ ਆਪਣੇ ਆਪ ਸਾਰਿਆਂ ਨੂੰ ਨਸ਼ਟ ਕਰ ਦਿੱਤਾ ਅਤੇ ਪੁਲਿਸ ਦੇ ਵੱਲੋਂ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਰੁਣ ਤਮਾਮ ਜਾਣਕਾਰੀ ਦੇ ਲਈ।
ਜੀ, ਅਹ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਦਿਨੀ ਪੰਜਾਬ 'ਚ ਇਲਿਸਿਟ ਲਿਕਰ ਨਾਲ ਕੁਝ ਅਨਫੋਰਚੂਨੇਟ ਡੈਥਸ ਹੋ ਗਈਆਂ ਸੀ। ਉਹਦੇ ਬਾਅਦ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਔਨ ਇਲਿਸਿਟ ਲਿਕਰ ਚੱਲ ਰਿਹਾ ਜੀ। ਇਹਦੇ ਕਨੈਕਸ਼ਨ 'ਚ ਹੀ ਅੱਜ ਆਪਾਂ ਇੱਥੇ ਐਜ਼ ਪਰ ਲਾਅ ਹਿਮਾਚਲ ਦੇ ਏਰੀਆ 'ਚ ਆਏ ਸੀ। ਸਾਡੇ ਐਫ ਆਈ ਆਰ 'ਚ ਕੁਝ ਜਿਹੜੇ ਦੋਸ਼ੀ ਹੈ ਇਸ ਏਰੀਏ ਦੇ ਨੋਮੀਨੇਟਿਡ ਹੈ ਜੀ, ਤੇ ਉਹਨਾਂ ਦੀ ਚੈਕਿੰਗ ਲਈ ਅੱਜ ਆਪਾਂ ਵਿਲੇਜ ਛੰਨੀ ਆਏ ਸੀ, ਜਿਸ ਦੇ ਉਪਰੰਤ ਆਪਾਂ ਅ, ਇੱਥੇ ਦੌਰਾਨੇ ਚੈਕਿੰਗ ਸਾਡੇ ਨਾਲ ਜਿਹੜੇ ਈਟੀਓ ਐਕਸਾਈਜ਼ ਜਿਹੜੇ ਪਠਾਨਕੋਟ ਦੇ ਮੈਡਮ ਨਰਿੰਦਰ ਜੀ ਉਹ ਵੀ ਸੀ, ਡੀਐਸਪੀ ਸੰਜੀਵ ਜਿਹੜੇ ਇੱਥੋਂ ਦੇ ਸਬ ਡਿਵੀਜ਼ਨਲ ਡੀਐਸਪੀ ਉਹ ਵੀ ਸੀ ਤੇ ਐਸਐਚਓ ਡਮਟਾਲ ਵੀ ਸੀ, ਤੇ ਹਿਮਾਚਲ ਪੁਲਿਸ ਦੀ, ਪੰਜਾਬ ਪੁਲਿਸ ਦੀ ਤੇ ਐਕਸਾਈਜ਼ ਡਿਪਾਰਟਮੈਂਟ ਦੀ ਜੁਆਇੰਟ ਰੇਡ ਕਮ ਚੈਕਿੰਗ ਸੀ।
ਜਿਸ ਵਿੱਚ ਆਪਾਂ ਕਾਫੀ ਵੱਡੀ ਮਾਤਰਾ 'ਚ ਜਿਹੜੀ ਲਾਹਨ ਵਗੈਰਾ ਜਿਹੜੀ ਹੈ ਮ- ਮੌਕੇ ਤੇ ਜਿਹੜੀ ਐਕਸਾਈਜ਼ ਆਫੀਸਰਸ ਉਹਨਾਂ ਨੇ ਡਿਸਟਰੋਏ ਕੀਤੀਆਂ, ਭੱਠੀਆਂ ਵਗੈਰਾ ਵੀ ਜਿਹੜੀਆਂ ਉਹ ਕੀਤੀਆਂ ਡਿਸਟਰੋਏ। ਉਹਦੇ ਬਾਅਦ ਜਿਹੜੇ ਆ ਤਕਰੀਬਨ ਪੈਂਤੀ ਕੇ ਡਰਮ ਜਿਹੜੇ ਸਸਪੀਸ਼ੀਅਸ ਕੈਮੀਕਲ ਦੇ ਵੀ ਜਿਹੜੇ ਜਿਹੜੇ ਅਹ, ਆਪਾਂ ਰਾਉਂਡ ਅਪ ਕੀਤੇ ਆ ਹਿਮਾਚਲ ਪੁਲਿਸ ਨਾਲ ਮਿਲ ਕੇ। ਉੱਤੇ ਹਿਮਾਚਲ ਪੁਲਿਸ ਆਪਣੀ ਅਲੱਗ ਤੋਂ ਜਿਹੜੀ ਹੈ ਕਾਰਵਾਈ ਕਰ ਰਹੀ ਹੈ ਜੀ। ਤੇ ਇਹ ਸਾਰੀ ਕਾਰਵਾਈ ਅਹ, ਜਿਹੜੀ ਹੈ ਉਹ ਇਲਿਸਿਟ ਲਿਕਰ ਦੇ ਖਿਲਾਫ ਹੈ, ਕਿਉਂਕਿ ਜਿਹੜੀ ਇਲਿਸਿਟ ਲਿਕਰ ਹੈ ਉਹ ਨਾ ਹੀ ਕੇਵਲ ਜਾਨਲੇਵਾ ਬਲਕਿ ਬਹੁਤ ਹੀ ਜ਼ਿਆਦਾ ਅਦਰਵਾਈਜ਼ ਵੀ ਡੇਂਜਰਸ ਹੈ। ਤੇ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਸਾਡਾ ਚੱਲ ਰਿਹਾ ਹੈ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ ਐਂਡ ਅਰਾਊਂਡ ਜਿਹੜੀ ਆਪਣੇ ਨੇਬਰਿੰਗ ਸਟੇਟਸ ਹੈ, ਅਹ, ਜਿਸ ਤਰ੍ਹਾਂ ਜੇ ਐਂਡ ਕੇ ਹੋ ਗਿਆ, ਹਿਮਾਚਲ ਹੋ ਗਿਆ, ਇੱਥੇ ਵੀ ਆਪਾਂ ਬਾਉਂਡਰੀਜ਼ ਤੇ ਜੁਆਇੰਟ ਰੇਡਸ ਕਰੀਏ ਤੇ ਇਹ ਇਹਦੇ ਜਿਹੜਾ ਲੋਕੀ ਜਿਹੜੇ ਇਸ ਟਾਈਪ ਦਾ ਜਿਹੜਾ ਇਲਿਸਿਟ ਲਿਕਰ ਨੂੰ ਪ੍ਰੋਡਿਊਸ ਕਰ ਰਹੇ, ਉਹਨਾਂ ਤੇ ਆਪਾਂ ਜਿਹੜਾ ਉਹ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਅੰਮ੍ਰਿਤਸਰ ਜ਼ਿਲ੍ਹੇ ਦੇ ਅ, ਵਿੱਚ ਪੈਂਦੇ ਹਲਕਾ ਮਜੀਠੀਆ ਦੇ ਵਿੱਚ ਪਿਛਲੇ ਦਿਨੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀ ਜਿਹੜੀ ਮੌਤ ਦਾ ਅ, ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ, ਉੱਥੇ ਜਿਹੜਾ ਹੈ ਪੁਲਿਸ ਵੱਲੋਂ ਦਬਿਸ਼ ਕੀਤੀ ਜਾ ਰਹੀ ਸੀ। ਉੱਥੇ ਹੀ ਅੱਜ ਜਿਹੜਾ ਹੈ ਹਿਮਾਚਲ ਪੁਲਿਸ ਅਤੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈ ਅ, ਹਿਮਾਚਲ ਦੇ ਨਾਲ ਲੱਗਦੇ ਜਿੰਨੇ ਵੀ ਜਿਹੜੇ ਪਿੰਡ ਹੈਗੇ ਨੇ, ਚਾਹੇ ਛੰਨੀ ਹੋਵੇ, ਚਾਹੇ ਮਾਜਰਾ ਹੋਵੇ, ਚਾਹੇ ਭਦਰੌ ਹੋਵੇ, ਜਿੱਥੇ ਕਿ ਅ, ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਬੜੇ ਹੀ ਜ਼ੋਰ ਸ਼ੋਰ ਨਾਲ ਚੱਲਦਾ ਸੀ, ਉੱਥੇ ਅੱਜ ਪੁਲਿਸ ਦੇ ਵੱਲੋਂ ਦਬਿਸ਼ ਕਰਕੇ ਉੱਥੇ ਜਿਹੜੀ ਹੈ ਕਈ ਜਿਹੜੀ ਹੈ ਇਹ, ਅ, ਜ਼ਹਿਰੀਲੀ ਸ਼ਰਾਬ ਨੂੰ ਜਿਹੜਾ ਨਸ਼ਟ ਕੀਤਾ ਗਿਆ। ਤੇ ਉੱਥੇ ਡੀਐਸਪੀ ਸੁਖਬੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹਨਾਂ ਲੋਕਾਂ ਦੇ ਅਪਰਾਧਿਕ ਮਾਮਲੇ ਪਹਿਲੇ ਦੇ ਦਰਜ ਸੀ, ਜਿਹੜੇ ਇਸ ਅ, ਮਾਮਲੇ ਵਿੱਚ ਪਹਿਲੇ ਤੋਂ ਹੀ ਸੰਕੁ- ਅ, ਸੰਯੁਕਤ ਸੀ, ਉਹਨਾਂ ਦੇ ਉੱਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਗਈ ਹੈ। ਇੰਡੀਆ ਨਿਊਜ਼ ਲਈ ਵਰੁਣ ਕੁਮਾਰ, ਪਠਾਨਕੋਟ।